ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪਹਿਲਾਂ ਇਤਿਹਾਸ ਨੂੰ ਚੰਗੀ ਤਰ੍ਹਾਂ ਸਟੱਡੀ ਕਰੋ ਜਿਨ੍ਹਾਂ ਨੂੰ ਤੁਸੀਂ ਭੁੱਖੇ ਸਾਧੂ ਕਹਿ ਰਹੇ ਹੋ ਉਹ ਪੂਰੀ ਦੁਨੀਆ ਨੂੰ ਰਜਾਉਣ ਵਾਲੇ ਹਨ ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਗੁਰੂ ਰਵਿਦਾਸ ਟੈਗਰ ਫੋਰਸ ਦੇ ਪ੍ਰਧਾਨ ਜਸਜੀਤ ਲੜਨੇ ਨੇ ਕਿਹਾ ਕਿ ਬਹੁਤ ਜਲਦੀ ਸੰਤ ਸਮਾਜ ਤੇ ਵੱਖ-ਵੱਖ ਜਥੇਬੰਦ ਨੂੰ ਨਾਲ ਲੈ ਕੇ ਇਸ ਮੁੱਦੇ ਦੇ ਉੱਤੇ ਬਹੁਤ ਵੱਡਾ ਫੈਸਲਾ ਲਿਆ ਜਾਵੇਗਾ ਦੇਖੋ ਇਸ ਵੀਡੀਓ ਨੂੰ ਤੇ ਸ਼ੇਅਰ ਕਰ ਦਿਓ ਜੀ ਪਹਿਲਾਂ ਸੁਣੋ ਕੀ ਕਿਹਾ ਮੁੱਖ ਪੰਜਾਬ ਦੀ ਧਰਤੀ ਕਿਸੇ ਦਿਨ ਭੁੱਖਾ ਨਹੀਂ ਰਹਿਣ ਦੇਣ ਦੀ ਗੁਰੂ ਨਾਨਕ ਸਾਹਿਬ ਦਾ 20 ਰੁਪਏ ਦਾ ਲੰਗਰ ਉਹ ਕਹਿੰਦੇ ਜੀ ਇਤਨੇ ਪੈਸੇ ਕਹਾਂ ਸੇ ਆਤੇ ਆ ਹਰ ਜਗ੍ਹਾ ਤੇ ਲੰਗਰ ਲਗਾ ਲੈਂਦੇ ਪੰਜਾਬ ਵਾਲੇ ਮੰਗੇ ਜੀ 20 ਰੁਪਏ ਦਾ ਵਿਆਜ ਹੀ ਨਹੀਂ ਮੁੱਕ ਰਿਹਾ ਜਿਹੜਾ ਸਾਡਾ ਭੁੱਖੇ ਸਾਧੂਆਂ ਨੂੰ ਜਿਹੜਾ ਭੋਜਨ ਸ਼ਿਕਾਇਆ ਸੀਗਾ ਗੁਰੂ ਸਾਹਿਬ ਨੇ ਉਹਦਾ ਵਿਆਜ ਹੀ ਨਹੀਂ ਖਤਮ ਹੋ ਰਿਹਾ ਜੀ ਸੋ ਉਹਨਾਂ ਨੂੰ ਭੁੱਖੇ ਸਾਧਕਾਂ ਨੂੰ ਸਾਰੇ ਸਮੁੱਚੇ ਸਮਾਜ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਤਾਂ ਜੋ ਆਪਾਂ ਸਹੀ ਇਤਿਹਾਸਿਆ ਇਹਨੇ ਪੰਜਾਬ ਦੇ ਮੁੱਖ ਮੰਤਰੀ ਸਾਨੂੰ ਦੱਸਣਾ ਚਾਹੀਦਾ ਬਿਓ ਗੁਰੂਆਂ ਦਾ ਅਪਮਾਨ ਜਿਹੜਾ ਆ ਹੋਰ ਅਬਿਦਾਸ਼ੀਆ ਸਮਾਜ ਕਦੀ ਵੀ ਜਿਹੜਾ ਇਹ برداشت ਨਹੀਂ ਕਰੂੰਗੀ ਅਤੇ ਅਸੀਂ ਵੀ ਸਾਡੇ ਹੀ ਸੰਤ ਸਮਾਜ ਦੇ ਨਾਲ ਜਿਹੜੇ ਹੋਰ ਸਾਰੀਆਂ ਜਥੇਬੰਦੀਆਂ ਨਾਲ ਜਲਦੀ ਮੀਟਿੰਗ ਕਰਕੇ ਇਸ ਦੇ ਉੱਪਰ ਜਿਹੜਾ ਤਿੱਖਾ ਜਿਹੜਾ ਸੰਘਰਸ਼ ਕਰਨ ਵਾਸਤੇ ਸਾਰਿਆਂ ਨੂੰ ਲਾਮਬੰਦ ਕਰਾਂਗੇ ਸਾਡੇ ਰਹਿਬਰ ਹੋਏ ਆ ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਆਪਣਾ ਧਰਮ ਜਿਹੜਾ ਆ ਆਪਣੀ ਜਾਤ ਜਿਹੜੀ ਆ ਉਹ ਸਾਨੂੰ ਮਿਲੀ ਪਰ ਉਹਨਾਂ ਨੂੰ ਭੁੱਖੇ ਸਾਧੂ ਕਹਿਣਾ ਜਿਹੜਾ ਇੱਕ ਗੁਰੂ ਨਾਨਕ ਮਹਾਰਾਜ ਵੱਲੋਂ ਜਿਹੜਾ ਲੰਗਰ ਛਕਾਉਣ ਦੀ ਪ੍ਰਥਾ ਵੀ ਜਿਹੜੀ ਆ ਉਹ ਇੱਕ ਸੱਚਾ ਸੌਦਾ ਉੱਥੇ ਜੁੜਗਾਨਾਂ ਦੀ ਧਰਤੀ ਦੇ ਉੱਪਰ ਜਿਹੜਾ ਗੁਰੂ ਨਾਨਕ ਮਹਾਰਾਜ ਨੇ ਜਿਹੜਾ ਗੁਰੂ ਅਰਬਿਦਾਸ ਮਹਾਰਾਜ ਦੇ ਨਾਲ ਕੀਤਾ ਅਤੇ ਉਹ ਪਰੰਪਰਾ ਅਜੇ ਤੱਕ ਜਿਹੜੀ ਆ ਪੰਜਾਬ ਦੇ ਵਿੱਚ ਹਰ ਧਰਮ ਤੋਂ ਪ੍ਰਜਾਤਪਾਤ ਤੋਂ ਉੱਪਰ ਚੱਲ ਰਹੀ ਆ ਹਾਂਜੀ ਕਿਉਂਕਿ ਜਿਹੜੇ ਸ਼ਬਦ ਦੇ ਨਾਲ ਬੜੇ ਸਾਰੇ ਹੀ ਰਬਿਦਾਸੀਆ ਸਮਾਜ ਪੂਰੇ ਸਮੁੱਚੇ ਸਮਾਜ ਦੇ ਮਨਾਂ ਠੇਸ ਪਹੁੰਚੀ ਆ ਸੋ ਇਹ ਸ਼ਬਦ ਜਿਹੜਾ ਇਦਾਂ ਨਹੀਂ ਕਹਿਣਾ ਚਾਹੀਦਾ ਸੀ ਕਿਉਂਕਿ ਸਾਡੇ ਜਗਤਗੁਰੂ ਆ ਸਤਗੁਰੂ ਆ ਕਿਉਂਕਿ ਇਹਨਾਂ ਨੇ ਇਹਨਾਂ ਨੇ ਗੁਰੂ ਨਾਨਕ ਗੁਰਾਇ ਜੀ ਦੀ ਜਿਹੜੀ ਅਵਸਥਾ ਵੀ ਦੇਖਣੀ ਚਾਹੀਦੀ ਆ ਵੀ ਉਸ ਤਰ੍ਹਾਂ 16 ਸਾਲ ਦੀ ਅਵਸਥਾ ਦੇ ਵਿੱਚ ਇਹਨਾਂ ਨੇ ਜਿਹੜਾ ਉਹਨਾਂ ਕੋ ਜਿਹੜਾ ਗੁਰੂ ਗਿਆਨ ਲੈ ਕੇ ਅਤੇ ਜਿਹੜਾ ਸੱਚਾ ਸੌਦਾ ਕਰਕੇ ਜਿਹੜਾ ਉਹ ਲੰਗਰ ਪ੍ਰਥਾ ਜਿਹੜੀ ਚਲਾਈ ਸੀ ਤੇ ਜੈ ਗੁਰਦੇਵ ਧੰਨ ਗੁਰਦੇਵ ਜੈ ਪੀਮ ਜੈ 파ਰਥ ਬੜੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਇੱਕ ਵੀਡੀਓ ਬੜੀ ਵੈਲ ਹੋ ਰਹੀ ਆ ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿਤੇ ਮਤਲਬ ਸਮਾਗਮ ਦੇ ਵਿੱਚ ਬੋਲਦਿਆਂ ਉਹਨਾਂ ਨੇ ਕਿਹਾ ਬੀ ਗੁਰੂ ਨਾਨਕ ਮਹਾਰਾਜ ਵੱਲੋਂ ਜਿਹੜਾ 20 ਰੁਪਏ ਦਾ ਜਿਹੜਾ ਲੰਗਰ ਆ ਭੁੱਖੇ ਸਾਧੂਆਂ ਨੂੰ ਜਿਹੜਾ ਛਕਾਇਆ ਗਿਆ ਉਹ ਪਰੰਪਰਾ ਜਿਹੜੀ ਆ ਅਜੇ ਤੱਕ ਜਿਹੜੀ ਆ ਚੱਲ ਰਹੀ ਆ ਵੀ ਅਜੇ ਤੱਕ ਬਾਬੇ ਨਾਨਕ ਦੇ ਜਿਹੜੇ ਗੁਰੂ ਰਵਿਦਾ ਗੁਰੂ ਨਾਨਕ ਮਹਾਰਾਜ ਦੇ ਜਿਹੜੇ 20 ਰੁਪਏ ਆ ਉਹਨਾਂ ਦਾ ਵਿਆਜ ਨਹੀਂ ਮੁੱਕਿਆ ਪਰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਵੀ ਆਪਾਂ ਜਿਹੜਾ ਇਤਿਹਾਸ ਆ ਉਹਨਾਂ ਦੇ ਤਹਿ ਤੱਕ ਜਿਹੜਾ ਇਹਨਾਂ ਨੂੰ ਜਾਣਨਾ ਚਾਹੀਦਾ ਜੋ ਸੱਚਾ ਇਤਿਹਾਸ ਹੋਵੇ ਉਹ ਦੱਸਣਾ ਚਾਹੀਦਾ ਵੇ ਜਿਹੜਾ ਚੂੜਕਾਨਾਂ ਦੇ ਵਿੱਚ ਜਿਹੜਾ ਸਤਿਗੁਰੂ ਵਿਦਾਸ ਮਹਾਰਾਜ ਸਤਿਗੁਰੂ ਕਬੀਰ ਮਹਾਰਾਜ ਜਿਹੜੇ ਸਾਡੇ ਸਮਕਾਲੀ ਗੁਰੂ ਹੋਏ ਆ ਅਤੇ ਜਿਹੜੇ ਇਹਨਾਂ ਨੇ ਸਾਡੇ 648ਵਾਂ ਆਪਾਂ ਪ੍ਰਕਾਸ਼ ਬਰੂ ਜਿਹੜਾ ਗੁਰੂ ਵਿਦਾਸ ਮਹਾਰਾਜ ਦਾ ਮਨਾ ਕੇ ਹਟਿਆ ਸਾਡੇ ਰਹਿਬਰ ਹੋਏ ਆ ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਆਪਣਾ ਧਰਮ ਜਿਹੜਾ ਆ ਆਪਣੀ ਜਾਤ ਜਿਹੜੀ ਆ ਉਹ ਸਾਨੂੰ ਮਿਲੀ ਪਰ ਉਹਨਾਂ ਨੂੰ ਭੁੱਖੇ ਸਾਧੂ ਕਹਿਣਾ ਜਿਹੜਾ ਇੱਕ ਗੁਰੂ ਨਾਨਕ ਮਹਾਰਾਜ ਵੱਲੋਂ ਜਿਹੜਾ ਲੰਗਰ ਛਕਾਉਣ ਦੀ ਪ੍ਰਥਾ ਵੀ ਜਿਹੜੀ ਆ ਉਹ ਇੱਕ ਸੱਚਾ ਸੌਦਾ ਉੱਥੇ ਜੁੜ ਗਣਾ ਈ ਧਰਤੀ ਦੇ ਉੱਪਰ ਜਿਹੜਾ ਗੁਰੂ ਨਾਨਕ ਮਹਾਰਾਜ ਨੇ ਜਿਹੜਾ ਗੁਰੂ ਅਰਬਿਦਾਸ ਮਹਾਰਾਜ ਦੇ ਨਾਲ ਕੀਤਾ ਅਤੇ ਉਹ ਪਰੰਪਰਾ ਅਜੇ ਤੱਕ ਜਿਹੜੀ ਆ ਪੰਜਾਬ ਦੇ ਵਿੱਚ ਹਰ ਧਰਮ ਤੋਂ ਪ੍ਰਜਾਤਪਾਤ ਉੱਪਰ ਚੱਲ ਰਹੀ ਆ ਹਾਂਜੀ ਕਿਉਂਕਿ ਜਿਹੜੇ ਸ਼ਬਦ ਦੇ ਨਾਲ ਬੜੇ ਸਾਰੇ ਹੀ ਅਰਬਿਦਾਸੀਆ ਸਮਾਜ ਪੂਰੇ ਸਮੁੱਚੇ ਸਮਾਜ ਦੇ ਮਨਾਂ ਠੇਸ ਪਹੁੰਚੀ ਆ ਸੋ ਇਹ ਸ਼ਬਦ ਜਿਹੜਾ ਇਦਾਂ ਨਹੀਂ ਕਹਿਣਾ ਚਾਹੀਦਾ ਸੀ ਕਿਉਂਕਿ ਸਾਡੇ ਜਗਤਗੁਰੂ ਆ ਸਤਿਗੁਰੂ ਆ ਕਿਉਂਕਿ ਇਹਨਾਂ ਨੇ ਇਹਨਾਂ ਨੇ ਗੁਰੂ ਨਾਨਕ ਮਹਾਰਾਜ ਦੀ ਜਿਹੜੀ ਅਵਸਥਾ ਵੀ ਦੇਖਣੀ ਚਾਹੀਦੀ ਆ ਵੀ ਉਸ ਤਰ੍ਹਾਂ 16 ਸਾਲ ਦੀ ਅਵਸਥਾ ਦੇ ਵਿੱਚ ਇਹਨਾਂ ਨੇ ਜਿਹੜਾ ਉਹਨਾਂ ਕੋ ਜਿਹੜਾ ਗੁਰੂ ਗਿਆਨ ਲੈ ਕੇ ਅਤੇ ਜਿਹੜਾ ਸੱਚਾ ਸੌਤਾ ਕਰਕੇ ਜਿਹੜਾ ਉਹ ਲੰਗਰ ਪ੍ਰਥਾ ਜਿਹੜੀ ਚਲਾਈ ਸੀ ਸੋ ਉਹਨਾਂ ਨੂੰ ਭੁੱਖੇ ਸਤ ਕਰਨ ਮਨਾਲ ਨੂੰ ਸਾਰੇ ਸਮੁੱਚੇ ਸਮਾਜ ਦੇ ਮਨਾਂ ਨੂੰ ਠੇਸ ਪਹੰਚੀ ਆ ਤਾਂ ਜੋ ਆਪਾਂ ਸਹੀ ਇਤਿਹਾਸ ਆ ਇਨੇ ਪੰਜਾਬ ਦੇ ਮੁੱਖ ਮੰਤਰੀ ਸਾਨੂੰ ਦੱਸਣਾ ਚਾਹੀਦਾ ਵੀ ਉਹ ਗੁਰੂਆਂ ਦਾ ਅਪਮਾਨ ਜਿਹੜਾ ਆ ਹੋਰ ਅਬਿਦਾਸੀਆ ਸਮਾਜ ਕਦੀ ਵੀ ਜਿਹੜਾ ਇਹ ਬਰਦਾਸ਼ਤ ਨਹੀਂ ਕਰੂਗੀ ਅਤੇ ਅਸੀਂ ਵੀ ਸਾਡੇ ਹੀ ਸੰਤ ਸਮਾਜ ਦੇ ਨਾਲ ਜਿਹੜੇ ਹੋਰ ਸਾਰੀਆਂ ਜਥੇਬੰਦੀਆਂ ਨਾਲ ਜਲਦੀ ਮੀਟਿੰਗ ਕਰਕੇ ਇਸ ਦੇ ਉੱਪਰ ਜਿਹੜਾ ਤਿੱਖਾ ਜਿਹੜਾ ਸੰਘਰਸ਼ ਕਰਨ ਵਾਸਤੇ ਸਾਰਿਆਂ ਨੂੰ ਲਾਮਬੰਦ ਕਰਾਂਗੇ